ਹਾਂਜੀ, ਸਤਿਕਾਰਯੋਗ ਪਿੰਡ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਵਾਰ ਮੈਂ ਅੱਜ ਪ੍ਰਧਾਨ ਜੀ ਉਹਨਾਂ ਨਾਲ ਆਇਆ ਤੇ ਅਸੀਂ ਪਿੱਛੇ ਵੀ ਇੱਕ ਪਿੰਡ 'ਚ ਗਏ ਸੀਗੇ ਤੇ ਉਰੇ ਵੀ ਚਲੋ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇੱਕ ਗੱਲ ਜਿਹੜੀ ਮੈਨੂੰ ਚੁੱਭ ਰਹੀ ਹੈ, ਉਹ ਇਹ ਚੁੱਭ ਰਹੀ ਹੈ ਵੀ ਤੁਹਾਡੇ ਨਰੇਗਾ ਵਰਕਰਾਂ ਦੇ ਬਹੁਤ ਸਾਰੇ ਹੱਕ ਪਏ ਨੇ ਜਿਹੜੇ ਪੂਰੇ ਨਹੀਂ ਕੀਤੇ ਜਾ ਰਹੇ। ਜਾਂ ਤਾਂ ਚੀਜ਼ਾਂ ਸ਼ੁਰੂ ਹੀ ਨਹੀਂ ਹੋ ਰਹੀਆਂ, ਜਾਂ ਸ਼ੁਰੂ ਹੋ ਗਈਆਂ ਰੁਕ ਗਈਆਂ, ਜਾਂ ਦਿਹਾੜੀਆਂ ਪੂਰੀਆਂ ਨਹੀਂ ਮਿਲ ਰਹੀਆਂ, ਜਾਂ ਦਿਹਾੜੀਆਂ ਤੁਸੀਂ ਕੰਮ ਕਰਤਾ, ਪੈਸੇ ਹਲੇ ਅੱਧੇ ਮਿਲੇ ਨੇ, ਅੱਧੇ ਤੋਂ ਵੱਧ ਰੁਕੇ ਹੋਏ ਨੇ, ਜਾਂ ਜਿੰਨੇ ਮਿਲ ਰਹੇ ਨੇ ਓਨੇ ਕਾਫੀ ਨਹੀਂ ਹੈਗੇ ਕਿ ਤੁਹਾਡਾ ਘਰ, ਤੁਹਾਡਾ ਪਰਿਵਾਰ ਤੁਸੀਂ ਚੰਗੀ ਤਰ੍ਹਾਂ ਪਾਲ ਸਕੋ, ਚੰਗੀ ਤਰ੍ਹਾਂ ਗੁਜ਼ਾਰਾ ਕਰ ਸਕੋ। ਤਾਂ ਪ੍ਰਧਾਨ ਜੀ ਨਾਲ ਮੇਰੀ ਮੀਟਿੰਗ ਹੋਈ ਸੀਗੀ 3-4 ਦਿਨ ਪਹਿਲੇ। ਅਸੀਂ ਕਾਫੀ ਚੀਜ਼ਾਂ ਦੀ ਪਲਾਨ ਬਣਾਈ ਹੈ ਵੀ ਕਿਵੇਂ ਨਰੇਗਾ ਵਰਕਰਾਂ ਦੇ ਹੱਕ ਹੋਰ ਜ਼ਿਆਦਾ ਤੇਜ਼ੀ ਨਾਲ ਕਿਵੇਂ ਕੰਮ ਕਰੀਏ ਵੀ ਉਹਨਾਂ ਦੇ ਹੱਕ, ਉਹਨਾਂ ਦੇ ਜਿਹੜੇ ਕੰਮ ਅਧੂਰੇ ਪਏ ਨੇ ਉਹਨਾਂ ਨੂੰ ਕੀਤਾ ਜਾਏ ਤੇ ਪੂਰੇ ਚਾੜ੍ਹੇ ਜਾਣ, ਸਿਰੇ ਚਾੜ੍ਹੇ ਜਾਣ। ਉਹਦੇ ਲਈ ਅਸੀਂ ਅਲੱਗ-ਅਲੱਗ ਹਰ ਪਿੰਡ ਦੇ ਵਿੱਚ ਜਾ ਕੇ ਕੈਂਪ ਵੀ ਲਾ ਰਹੇ ਹਾਂ ਤੇ ਦਫ਼ਤਰ ਵੀ ਖੋਲ੍ਹ ਰਹੇ ਹਾਂ। ਇੱਕ ਲੋਕ ਸੇਵਾ ਕੇਂਦਰ ਅਸੀਂ ਸੁਲਤਾਨਪੁਰ ਖੋਲ੍ਹਿਆ ਸਭ ਤੋਂ ਪਹਿਲਾਂ, ਜਿੱਥੇ ਨਰੇਗਾ ਦੇ ਸਾਰੇ ਕੰਮ, ਕੋਈ ਪੈਨਸ਼ਨ ਦਾ ਕੰਮ ਹੋਵੇ, ਕਿਸੇ ਦਾ ਕੱਚੇ ਘਰ ਦਾ ਪੱਕਾ ਕਰਾਉਣ ਦੀ ਗ੍ਰਾਂਟ ਹੋਵੇ, ਜਾਂ ਕਿਸੇ ਨੂੰ ਬਿਮਾਰੀ ਠਮਾਰੀ ਵਾਸਤੇ ਬੀਮਾ ਹੁੰਦਾ ਇੱਕ ਭਾਰਤ ਸਰਕਾਰ ਦਾ ਜਿਹਨੂੰ ਆਯੁਸ਼ਮਾਨ ਯੋਜਨਾ ਕਹਿੰਦੇ ਆ, ਉਹ ਹੋਵੇ, ਤੇ ਹੋਰ ਵੀ ਐਵੇਂ ਦੀਆਂ ਕੋਈ 15 ਸਕੀਮਾਂ ਦੇ ਲਗਭਗ ਟੋਟਲ ਸੈਂਟਰ ਵੱਲੋਂ ਆਉਂਦੀਆਂ ਤੇ ਸਟੇਟ ਵੱਲੋਂ ਆਉਂਦੀਆਂ, ਜਿਹੜੀਆਂ ਸਕੀਮਾਂ ਸਾਡੇ ਉੱਥੇ ਦਫ਼ਤਰ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਉੱਥੋਂ ਭਰਾ ਕੇ ਫਾਰਮ, ਸਾਰਾ ਕੰਮ ਕਰਾ ਕੇ, ਪ੍ਰੋਸੈਸ ਕਰਾ ਕੇ ਤੁਹਾਡੇ ਲੋਕਾਂ ਤੱਕ, ਤੁਹਾਡੇ ਘਰਾਂ ਤੱਕ ਉਹ ਸਕੀਮਾਂ ਪਹੁੰਚਾਈਆਂ ਜਾਣ। ਤਾਂ ਪਹਿਲੀ ਬੇਨਤੀ ਤਾਂ ਇਹ ਹੈ ਕਿ ਅਸੀਂ ਤਾਂ ਚਲੋ ਲੱਗੇ ਹੋਏ ਹਾਂ, ਪਰ ਫਿਰ ਵੀ ਜੇ ਕਿਸੇ ਦੇ ਆਯੁਸ਼ਮਾਨ ਦੇ ਕਾਰਡ ਨਹੀਂ ਬਣੇ, ਕਿਸੇ ਦੇ ਘਰ ਦੀ ਦਿੱਕਤ ਹੈ, ਕਿਸੇ ਦੇ ਲੈਂਟਰ ਦੀ ਦਿੱਕਤ ਹੈ, ਜਾਂ ਕਿਸੇ ਨੂੰ ਹੋਰ ਕੋਈ ਕਾਨੂੰਨੀ ਸਲਾਹ ਚਾਹੀਦੀ ਹੈ, ਕਈ ਵਾਰ ਆਪਣੇ ਘਰਾਂ ਦੇ ਘਰੇਲੂ ਝਗੜੇ ਹੁੰਦੇ ਨੇ, ਕੋਈ ਉਹਨਾਂ ਦੀ ਦਿੱਕਤ ਹੈ, ਤਾਂ ਉਹ ਦਫ਼ਤਰ ਤੁਹਾਡਾ ਆਪਣਾ ਦਫ਼ਤਰ ਹੈ ਤੇ ਇਹਨਾਂ ਸਾਰੀਆਂ ਦਿੱਕਤਾਂ ਦਾ ਹੱਲ ਲੱਭਣ ਲਈ ਉਹ ਉੱਥੇ ਖੋਲ੍ਹਿਆ ਗਿਆ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਤੁਸੀਂ ਜਾ ਸਕਦੇ ਹੋ ਤੇ ਜੋ ਵੀ ਕੰਮ, ਜੋ ਵੀ ਮੁੱਦੇ ਤੁਹਾਡੇ ਇੱਥੇ ਪਏ ਨੇ, ਪੈਂਡਿੰਗ ਪਏ ਨੇ, ਉਹ ਉੱਥੇ ਜਾ ਕੇ ਤੁਸੀਂ ਕਰਵਾ ਸਕਦੇ ਹੋ। ਕੋਈ ਉੱਥੇ ਫੀਸ ਨਹੀਂ ਹੈਗੀ, ਕੋਈ ਉੱਥੇ ਤੁਸੀਂ ਫਾਰਮ ਨਹੀਂ ਲੈ ਕੇ ਜਾਣਾ, ਕੋਈ ਫਾਈਲ ਬਣਾ ਕੇ ਨਹੀਂ ਲੈ ਕੇ ਜਾਣੀ, ਕੋਈ ਕਾਗਜ਼ ਨਹੀਂ ਲੈ ਕੇ ਜਾਣੇ, ਸਿਰਫ ਆਧਾਰ ਕਾਰਡ ਆਪਣੀ ਜੇਬ 'ਚ ਪਾ ਕੇ ਲੈ ਜਾਣਾ ਤੇ ਜੋ ਵੀ ਕੰਮ ਕਰਾਉਣ ਵਾਲਾ ਹੈ ਉੱਥੋਂ ਜਾ ਕੇ ਤੁਸੀਂ ਕਰਾ ਸਕਦੇ ਹੋ। ਦੂਜੀ ਬੇਨਤੀ ਇਹ ਹੈ ਕਿ ਰਵਾਇਤ ਬਦਲਣੀ ਹੈ ਇੱਕ। ਆਪਣੇ ਪਿੰਡਾਂ ਦੇ ਵਿੱਚ ਇੱਕ ਬੜੀ ਪੁਰਾਣੀ ਰੀਤ ਹੈ, ਬੜੀ ਪੁਰਾਣੀ ਰਵਾਇਤ ਹੈ ਵੀ ਲੀਡਰ ਜਿਹੜੇ ਹੈਗੇ ਆ ਉਹ ਪੇਂਡੂਆਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਪਿੰਡ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਉਹ ਸੋਚਦੇ ਨੇ ਕਿ ਯਾਰ ਮਹੀਨਾ ਪਹਿਲੇ ਜਾਵਾਂਗੇ, ਕਵਾਂਗੇ ਮੈਂ ਤਾਂ ਤੁਹਾਡਾ ਹੀ ਹਾਂ, ਤੁਹਾਡੇ ਲਈ ਉਹ ਕਰੂੰਗਾ, ਮੈਨੂੰ ਅੱਗੇ ਲਿਆਓ, ਐਂ ਕਰ ਦੂੰਗਾ, ਤੂਫਾਨ ਚੁਕਾ ਦੂੰਗਾ, ਆਸਮਾਂ ਥੱਲੇ ਲਾ ਦੂੰਗਾ, ਜ਼ਮੀਨ ਉੱਤੇ ਲੈ ਜਾਊਂਗਾ, ਬਹੁਤ ਕੁਛ ਕਹਿ ਜਾਂਦੇ ਆ, ਕਿਉਂਕਿ ਉਹਨਾਂ ਨੂੰ ਤੁਹਾਡਾ ਪਤਾ ਹੈ ਵੀ ਭਾਵੁਕ ਬੰਦੇ ਹੋ। ਜੇ ਕੋਈ ਭਾਵੁਕ ਅਪੀਲ ਕਰਦਾ ਹੈ ਤੁਸੀਂ ਨਾਲ ਖੜ੍ਹ ਜਾਂਦੇ ਹੋ। ਮਹੀਨਾ ਪਹਿਲੇ ਆ ਕੇ ਇਲੈਕਸ਼ਨ ਦੇ ਵਿੱਚ ਵੋਟਾਂ ਲੈ ਕੇ ਮਹੀਨਾ ਬਾਅਦ ਉਹ ਗਾਇਬ ਹੋ ਜਾਂਦੇ ਆ। ਉਹਨਾਂ ਦੀ ਰਾਜਨੀਤੀ ਜਿਹੜੀ ਪਿੰਡਾਂ ਦੀ ਹੈ ਉਹ ਟੋਟਲ 2 ਮਹੀਨਿਆਂ ਦੀ ਹੈ।
ਤੁਸੀਂ ਮੈਂਬਰ ਪਾਰਲੀਮੈਂਟ ਜਿਤਾਇਆ ਆ, ਹੁਣੀ ਇਲੈਕਸ਼ਨ ਹੋਇਆ 2024 ਦੇ ਵਿੱਚ, ਤਕਰੀਬਨ ਸਾਲ ਲੰਘ ਗਿਆ। ਸ਼ਰਤ ਲਾ ਲਓ ਜੇ ਮੈਂਬਰ ਪਾਰਲੀਮੈਂਟ ਇੱਥੇ ਸਾਲ ਦੇ ਵਿੱਚ ਇੱਕ ਵਾਰ ਵੀ ਤੁਹਾਡੇ ਵਿੱਚ ਆ ਕੇ ਬੈਠਾ ਹੋਵੇ ਦੁਬਾਰਾ, ਜਾਂ ਸ਼ਰਤ ਲਾ ਲਓ ਵੀ ਜੇ ਐਮਐਲਏ ਪਿਛਲੇ ਇੱਕ ਸਾਲ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਦੋ ਤਿੰਨ ਵਾਰ ਤੋਂ ਵੱਧ ਵੀ ਆਇਆ ਹੋਵੇ, ਆਊਗਾ ਵੀ ਤਾਂ ਕਿਸੇ ਵੱਡੇ ਘਰ 'ਚ ਜਾ ਕੇ ਬਹਿ ਜਾਊਗਾ। ਤੁਹਾਨੂੰ ਕੰਮ ਹੈ ਉੱਥੇ ਤੁਸੀਂ ਜਾਓਗੇ, ਪਿੱਛੇ ਖੜੇ ਹੋ ਜਾਓਗੇ ਗੇਟ ਕੋਲ, ਪਤਾ ਨਹੀਂ ਮਿਲ ਕੇ ਜਾਊਗਾ, ਗੱਲ ਕਰਕੇ ਜਾਊਗਾ ਜਾਂ ਨਹੀਂ ਕਰਕੇ ਜਾਊਗਾ। ਇਹ ਚੀਜ਼ਾਂ ਤੁਹਾਡੇ ਨਾਲ ਹੁੰਦੀਆਂ ਆ ਰਹੀਆਂ ਨੇ। ਇਹ ਰਵਾਇਤ ਆਪਾਂ ਹੁਣ ਬਦਲਣੀ ਹੈ। ਜਿਹੜੇ ਲੀਡਰ ਮਹੀਨਾ ਪਹਿਲਾਂ ਆਉਂਦੇ ਨੇ ਜਾਂ ਮਹੀਨਾ ਬਾਅਦ ਗਾਇਬ ਹੋ ਜਾਂਦੇ ਨੇ, ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਤੁਸੀਂ ਬਹੁਤ ਇਲੈਕਸ਼ਨ ਦੇਖ ਲਿਆ, ਬਜ਼ੁਰਗ ਬੈਠੇ ਨੇ, ਇਹਨਾਂ ਨੇ ਬਹੁਤ ਇਲੈਕਸ਼ਨ ਦੇਖ ਲਏ।
ਕੇਜਰੀਵਾਲ ਪਹਿਲੀ ਕਹਿੰਦਾ ਤਾਂ ਤੁਹਾਡੇ ਫਾਰਮ ਭਰਤੇ ਜੀ, ਤੁਹਾਡੇ ਰਸੋਈਆਂ ਦੇ ਵਿੱਚ ਪੈਸੇ ਆ ਜਾਣਗੇ, ਫਲਾਣਾ ਹੋ ਜੂਗਾ, ਵੋਟਾਂ ਲੈਣ ਜਦੇ।
ਹਾਂਜੀ। ਆਹ ਰਵਾਇਤ ਬਦਲਣ ਲਈ ਮੈਂ 2 ਸਾਲ ਪਹਿਲੇ ਮੈਦਾਨ 'ਚ ਉਤਰਿਆ ਵੀ 2 ਸਾਲ ਪਹਿਲੇ ਸੇਵਾ ਕਰੂੰਗਾ, ਗੱਲਾਂ ਨਹੀਂ ਕਰੂੰਗਾ। ਆਹ ਹੁਣ ਜਿਵੇਂ ਦਫ਼ਤਰ ਖੋਲ੍ਹਿਆ, ਉਹ ਤੁਹਾਡੇ ਇਹਨਾਂ ਦਿੱਕਤਾਂ ਲਈ ਉਹ ਖੋਲ੍ਹਿਆ ਜਿਹੜੀਆਂ ਤੁਹਾਨੂੰ ਆ ਰਹੀਆਂ ਨੇ, ਤੁਹਾਡੇ ਫਾਰਮ ਨਹੀਂ ਭਰੇ ਜਾਂ ਕਾਰਡ ਨਹੀਂ ਬਣੇ ਜਾਂ ਪੈਸੇ ਘੱਟ ਆਏ ਆ ਜਾਂ ਪੂਰੇ ਆਏ ਆ, ਜੋ ਵੀ ਹੈ, ਉਹਨਾਂ ਦਿੱਕਤਾਂ ਲਈ ਉਹ ਦਫ਼ਤਰ ਖੋਲ੍ਹਿਆ ਗਿਆ। ਉੱਥੇ ਉਹ ਦਫ਼ਤਰ ਅਸੀਂ 2 ਸਾਲ ਤੁਹਾਡੀ ਸੇਵਾ ਕਰਾਂਗੇ। ਪ੍ਰਧਾਨ ਜੀ ਉਹਨੇ ਨਾਲ ਹੈ, ਜਗਦੀਸ਼ ਜੀ ਨਾਲ ਹੈ, ਅਸੀਂ ਸਾਰੇ ਟੀਮ ਹੈਗੇ ਹਾਂ ਇੱਕ।
ਸਮਾਣੇ ਬਾਰੇ ਗੱਲ ਆਉਣ ਵਾਲੇ ਸਮੇਂ 'ਚ ਸਮਾਣੇ ਖੋਲਾਂਗੇ।
ਹਾਂਜੀ, ਹਾਂ, ਤੇ ਪਿੱਛੇ ਇਹ ਵੀ ਬਾਈ ਜੀ ਕਹਿ ਰਹੇ ਸੀਗੇ ਵੀ ਸੁਲਤਾਨਪੁਰ ਇੱਥੋਂ ਦੂਰ ਪੈਂਦਾ ਹੈ ਤਾਂ ਇੱਕ ਸੈਂਟਰ ਸਮਾਨੇ ਖੋਲ੍ਹਿਆ ਜਾਵੇ। ਤਾਂ ਸਮਾਨੇ ਡਕਾਲਾ ਹੈਗਾ ਜੀ ਆਪਣਾ।
ਡਕਾਲੇ ਨੇੜੇ ਪੈਂਦਾ ਜੀ। ਹਾਂ, ਨੇੜੇ ਪੈਂਦਾ ਜੀ ਇੱਥੇ ਜਗਦੀਸ਼ ਉਰੇ ਠੀਕ ਹੈ।
ਹਾਂ, ਡਕਾਲਾ ਆਪਣਾ 30 ਤਰੀਕ ਨੂੰ, ਆਪਣਾ 6 ਨੂੰ, 6 ਨੂੰ, 6 ਤਰੀਕ ਨੂੰ ਅਸੀਂ ਡਕਾਲੇ ਇੱਕ ਹੋਰ ਸੈਂਟਰ ਖੋਲ੍ਹ ਰਹੇ ਹਾਂ।
ਹਾਂ,
ਜੇ ਡਕਾਲਾ ਤੁਹਾਨੂੰ ਨੇੜੇ ਨੇੜੇ ਪੈਂਦਾ ਤਾਂ 6 ਨੂੰ, 6 ਤੋਂ ਬਾਅਦ ਤੁਸੀਂ ਉੱਥੇ ਵੀ ਜਾ ਕੇ ਆਪਣੇ ਕੰਮ, ਆਪਣੇ ਫਾਰਮ, ਆਪਣੀ ਸਾਰੀਆਂ ਦੁੱਖ ਤਕਲੀਫਾਂ ਦੱਸ ਸਕਦੇ ਹੋ।
ਇੱਥੇ ਕਈ ਪਿੰਡ ਉਹ ਤੇ ਕਈ ਪਿੰਡ ਨੇੜੇ ਪੈਂਦੇ ਨੇ।
ਦੂਜੀ ਗੱਲ ਹੈ, ਜੇ ਉਰੇ ਵੀ ਕਹੋਗੇ, ਜਿਵੇਂ ਪਿੱਛੇ ਵੀ ਅਸੀਂ ਇਹੀ ਕਹਿ ਕੇ ਆਏ ਹਾਂ ਭਾਨਰੇ ਵੀ ਜੇ ਬਾਈ ਲੋੜ ਹੈ ਤਾਂ ਅਸੀਂ ਆਪਣੀ ਟੀਮ ਨੂੰ ਇੱਕ ਦਿਨ ਲਈ ਉਰੇ ਭੇਜ ਦਾਂਗੇ, ਵੀ ਜੇ 10, 15, 20, 25 ਬੰਦੇ ਹੈਗੇ ਨੇ ਤਾਂ ਨਹੀਂ ਜਾ ਸਕਦੇ ਤਾਂ ਉਰੇ ਹੀ ਆ ਜਾਂਗੇ।
ਕਈ ਜਾ ਨਹੀਂ ਸਕਦੇ ਜੀ।
ਇੱਕ ਵਾਰ ਇੱਥੋਂ ਸਾਰੇ ਫਾਰਮ, ਸਾਰੇ ਆਧਾਰ ਕਾਰਡ ਸਭ ਕੁਝ ਲੈ ਜਾਂਗੇ ਤੇ ਜਿਹਦੀ ਜੋ ਦੁੱਖ ਤਕਲੀਫ ਹੈ ਉਹ ਸਾਨੂੰ ਦੱਸਿਓ, ਅਸੀਂ ਪੂਰੀ ਕਰਾਂਗੇ ਤੇ ਜਿਹੜੇ ਵੀ ਤੁਹਾਡੇ ਕੰਮ ਹੋਣਗੇ ਸਿਰੇ ਚਾੜਾਂਗੇ। ਤਾਂ ਬੇਨਤੀ ਹੁਣ ਇਹ ਹੈ ਤੁਹਾਡੇ ਅੱਗੇ ਵੀ 2027 ਦਾ ਇਲੈਕਸ਼ਨ ਬਹੁਤ ਦੂਰ ਹੈ ਜਿਹੜਾ ਮੈਂ ਲੜਨਾ ਹੈ, ਤੇ ਜਿੱਥੇ ਤੱਕ ਮੈਂ ਸੋਚਿਆ ਵੀ 27 ਤੱਕ ਤੁਹਾਡੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਂਗਾ ਤਾਂ ਕਿ 2027 ਦੇ ਵਿੱਚ ਤੁਸੀਂ ਆਪਣਾਪਨ ਸਮਝੋ ਮੇਰੇ ਤੇ, ਤੇ ਬਟਨ ਠਾਹ ਜਾ ਕੇ ਐਂ ਦੱਬੋ ਵੀ ਹਾਂ ਆਪਣੇ ਬੱਚੇ ਲਈ, ਆਪਣੇ ਭਰਾ ਲਈ, ਆਪਣੇ ਦੋਸਤ ਲਈ ਦੱਬ ਰਹੇ ਹਾਂ। ਪਰ ਆਹ ਹੁਣ ਜਿਹੜੀ ਛੋਟੀ ਇੱਕ ਇਲੈਕਸ਼ਨ ਹੈ, ਆਹ 2 ਮਹੀਨੇ ਬਾਅਦ ਆ ਰਹੀ ਹੈ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ, ਇਹ ਆਪਣੇ ਪਿੰਡਾਂ ਦੀ ਇਲੈਕਸ਼ਨ ਹੁੰਦੀ ਹੈ, ਪਿੰਡਾਂ ਵਾਸਤੇ ਹੁੰਦੀ ਹੈ। ਇਹਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਪਰਿਸ਼ਦ ਲੋਕ ਮੈਂਬਰ ਖੜ੍ਹਦੇ ਨੇ, ਉਹ ਜਿਹੜੇ ਲੀਡਰ ਪਹਿਲੇ ਹੀ ਬੈਠੇ ਨੇ ਵੱਡੇ ਵੱਡੇ ਘਰਾਂ 'ਚ, ਮਹਿਲਾਂ 'ਚ, ਪੋਲੀਟੀਕਲ ਪਾਰਟੀਆਂ ਦੇ ਬੰਦੇ, ਉਹੀ ਉਹਨਾਂ 'ਚੋਂ ਚੁਣ ਕੇ ਆਪਣੇ ਆਪ ਹੀ ਲਾ ਦਿੰਦੇ ਆ। ਪਿੰਡ ਵਾਲਿਆਂ ਦੀ ਕੋਈ ਸਲਾਹ ਨਹੀਂ ਲੈਂਦਾ, ਬਲਕਿ ਇਲੈਕਸ਼ਨ ਲੜਨ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ ਬੰਦੇ ਨੂੰ। ਇਹ ਲੜਾਈ ਦੇ ਵਿੱਚ ਹੁਣ ਮੈਂ ਖੜਾ ਹੋਇਆ ਕਿ ਨਹੀਂ, ਜ਼ਿਲ੍ਹਾ ਪਰਿਸ਼ਦ ਦੀ ਵੀ ਰਵਾਇਤ ਮੈਂ ਬਦਲੂੰਗਾ, ਇੱਥੇ ਇਲੈਕਸ਼ਨ ਮੈਂ ਲੜੂੰਗਾ। ਐਮਸੀ ਇਲੈਕਸ਼ਨਾਂ 'ਚ ਵੀ ਤੁਸੀਂ ਧੱਕਾ ਕਰ ਲਿਆ, ਸਰਪੰਚੀ ਇਲੈਕਸ਼ਨਾਂ 'ਚ ਵੀ ਧੱਕਾ ਕਰ ਲਿਆ, ਕੋਈ ਨਹੀਂ, ਕਰੋ ਜੋ ਕਰਨਾ ਹੈ। ਮੇਰੇ ਨਾਲ ਮੇਰੇ ਲੋਕ ਖੜੇ ਨੇ, ਮੈਂ ਇਲੈਕਸ਼ਨ ਲੜੂੰਗਾ ਜ਼ਿਲ੍ਹਾ ਪਰਿਸ਼ਦ ਦਾ ਤੇ ਜਿੱਤੂੰਗਾ। ਤਾਂ ਇਹ ਪਿੰਡਾਂ ਦਾ ਇਲੈਕਸ਼ਨ ਪਿੰਡਾਂ ਵਾਸਤੇ ਮੈਂ ਲੜ ਰਿਹਾ, ਇਹਦੇ ਵਿੱਚ ਤੁਸੀਂ ਮੇਰਾ ਸਾਥ ਦੇਣਾ।
ਕਿਉਂਕਿ ਜੇ ਕੋਈ ਅਹੁਦਾ ਆ ਜਾਂਦਾ ਹੈ ਤਾਂ ਹੱਥ 'ਚ ਡੰਡਾ ਆ ਜਾਂਦਾ ਹੈ, ਹੱਥ 'ਚ ਡੰਡਾ ਆ ਜਾਂਦਾ ਹੈ ਤਾਂ ਕੰਮ ਹੋਰ ਸਪੀਡ ਨਾਲ ਹੋ ਜਾਂਦੇ ਨੇ। ਕਿਸੇ ਵੀ ਅਫਸਰ ਨੂੰ ਤੁਸੀਂ ਖਿੱਚ ਕੇ ਵੀ ਕੰਮ ਕਰਾ ਸਕਦੇ ਹੋ, ਡਾਂਟ ਕੇ ਵੀ ਕਰਾ ਸਕਦੇ ਹੋ। ਜੇ ਤੁਹਾਡੇ ਕੋਲ ਅਹੁਦਾ ਹੋਵੇ ਤਾਂ ਤੁਹਾਡੇ ਕੰਮਾਂ ਦੇ ਵਿੱਚ ਹੀ ਸਪੀਡ ਆਊਗੀ, ਤੁਹਾਡੇ ਕੰਮ ਹੀ ਜਲਦੀ ਹੋਣਗੇ ਤੇ ਪਈਆਂ ਜਿਹੜੀਆਂ ਫਾਈਲਾਂ, ਜਿਹੜੇ ਕੰਮ ਸਭ ਗੱਡ ਕੇ ਲੜ ਕੇ ਤੁਹਾਡੇ ਲਈ ਬਿਲਕੁਲ ਪਹਿਲ ਦੇ ਆਧਾਰ ਤੇ ਕਰਾਊਂਗਾ। ਇਹ ਤੁਹਾਨੂੰ ਵਾਅਦਾ ਕਰਕੇ ਜਾ ਰਹੇ ਹਾਂ ਤੇ ਤੁਸੀਂ ਆਸ਼ੀਰਵਾਦ ਦੇਣਾ ਹੈ ਆਪਣਾ ਇਸ ਇਲੈਕਸ਼ਨ ਦੇ ਵਿੱਚ ਤੇ 2027 ਤੱਕ ਪੂਰੀ ਮੈਂ ਤੁਹਾਡੇ ਨਾਲ ਹਰ ਕੰਧੇ ਨਾਲ ਕੰਧਾ ਲਾ ਕੇ ਹਰ ਦੁੱਖ ਸੁੱਖ ਦੇ ਵਿੱਚ ਖੜਾ ਹੋ ਕੇ ਕੋਸ਼ਿਸ਼ ਕਰੂੰਗਾ ਵੀ ਤੁਹਾਡਾ ਪਰਿਵਾਰਕ ਮੈਂਬਰ ਬਣ ਜਾ, ਪਰਿਵਾਰ ਵਾਂਗੂ ਤੁਹਾਡੇ ਨਾਲ ਜੁੜ ਜਾ। ਮੇਰਾ ਫੋਨ ਨੰਬਰ ਮੇਰੀ ਟੀਮ ਤੁਹਾਨੂੰ ਦੇ ਕੇ ਜਾਊਗੀ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਕੋਈ ਕੰਮ ਹੋਣ ਵਾਲਾ ਹੈ ਤਾਂ ਉਹ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੇ ਕੰਮ ਨੂੰ ਲੈ ਕੇ। ਆਪਣੇ ਪਿੰਡਾਂ ਦੇ ਵਿੱਚ ਨਾ ਕੋਈ ਦੋ ਚਾਰ ਪੰਜ ਬੰਦੇ ਇਹੋ ਜਿਹੇ ਹੁੰਦੇ ਆ ਬਾਪੂ ਜੀ, ਉਹ ਕਹਿ ਦਿੰਦੇ ਆ, ਮੈਨੂੰ ਡਿਪਟੀ ਜਾਣਦਾ ਹੈ, ਮੈਨੂੰ ਐਮਐਲਏ ਜਾਣਦਾ ਹੈ, ਮੈਨੂੰ ਮੰਤਰੀ ਜਾਣਦਾ ਹੈ। ਤਾਂ ਤੁਸੀਂ ਵੀ ਅੱਜ ਤੋਂ ਬਾਅਦ ਕਹਿ ਦਿਓ ਸਾਨੂੰ ਕੌੜਾ ਜਾਣਦਾ ਹੈ। ਐਮਐਲਏ ਦੇ, ਮੰਤਰੀ ਦੇ, ਡਿਪਟੀ ਦੇ, ਪੁਲਿਸ ਦੇ, ਕੋਰਟ ਦੇ, ਕਚਹਿਰੀ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਹੋਣਗੇ ਤੁਹਾਡੇ ਗੱਡ ਕੇ ਕਰਾਊਂਗਾ, ਤੁਹਾਡਾ ਪਰਿਵਾਰਕ ਮੈਂਬਰ ਬਣ ਕੇ ਕਰਾਊਂਗਾ, ਤੁਹਾਡੇ ਨਾਲ ਖੜਾ ਹੋ ਕੇ ਕਰਾਊਂਗਾ। ਆਪਣੀ ਸੇਵਾ ਦਾ ਮੌਕਾ ਦਿਓ ਤਾਂ ਕਿ ਮੈਂ 2 ਸਾਲ ਤੁਹਾਡੇ ਦਿਲ ਵਿੱਚ ਜਗ੍ਹਾ ਬਣਾ ਸਕਾਂ। ਬਸ ਇਹੀ ਬੇਨਤੀ ਕਰਨ ਮੈਂ ਅੱਜ ਤੁਹਾਡੇ ਵਿੱਚ ਆਇਆ ਸੀਗਾ। ਆਪਣੀ ਪੂਰੀ ਜਾਨ ਲਾ ਦੂੰਗਾ, ਪੂਰੀ ਵਾਹ ਲਾ ਦੂੰਗਾ ਵੀ ਤੁਹਾਡੇ ਦਿਲ 'ਚ ਜਗ੍ਹਾ ਬਣੇ ਤੇ ਜਿਹੜੇ ਤੁਹਾਡੇ ਆ ਛੋਟੇ ਮੋਟੇ ਕੰਮ ਅਧੂਰੇ ਜਿਹੜੇ ਪਏ ਨੇ ਉਹਨਾਂ ਨੂੰ ਆਪਾਂ ਪੂਰ ਚਾੜੀਏ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮੇਂ ਦੇਣ ਲਈ, ਗਰਮੀ 'ਚ ਤੁਸੀਂ ਆਏ ਟਾਈਮ ਕੱਢ ਕੇ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।